ਜੀ।
ਸਤਿ ਸ੍ਰੀ ਅਕਾਲ ਜੀ ਸਾਰੇ ਵੀਰਾਂ ਨੂੰ ਜੀ।
ਕਿਵੇਂ ਹੋ?
ਠੀਕ ਆ ਜੀ।
ਅੱਜ ਕੀ ਕਰਨਾ ਜੀ ਤੁਸੀਂ?
ਅੱਜ ਲਾਉਣੀ ਆ ਜੂਨਾਂ ਦੀ ਦਵਾਈ ਕਬੂਤਰਾਂ ਨੂੰ।
ਅੱਜ ਜੂਨਾਂ ਵਾਲੀ ਦਵਾਈ ਲਾਉਣੀ ਹੈ ਤੇ ਆਹ ਜੋੜਾ ਲਾਤਾ ਬਾਈ ਆਪਾਂ। ਬਾਈ ਬੰਤ ਬਾਲਮਗੜ ਵਾਲੀ ਕਬੂਤਰੀ, ਕਾਲੀ ਡੱਬੀ, ਨੀਲੀ ਡੱਬੀ ਜੀ ਆ ਬਾਈ, ਚਪੀ ਜੀ ਆ।
ਚਬੀ ਜੀ ਆ ਉਹਦੀ।
ਬਾਬੇ ਪੁੰਨੂ ਵਾਲਿਆਂ ਦੀ ਪਿਓਰ ਆ ਬਾਈ, ਦੱਸ ਕੇ ਗਿਆ ਸੀ ਬਾਈ ਤਾਂ ਕਹਿੰਦਾ ਕਬੂਤਰ ਵੀ ਦਵਾਂਗੇ ਤੁਹਾਨੂੰ। ਬਾਈ ਧੰਨਵਾਦ ਤੇਰਾ, ਬਹੁਤ ਚੰਗੀ ਕਬੂਤਰੀ ਦਿੱਤੀ। ਆਪਾਂ ਕਬੂਤਰ ਵੀ ਆਪਣੇ ਬੰਨੇ ਚੰਗਾ ਲਾਇਆ ਵੀਰੇ, ਚਿੱਟੀਆਂ ਵਾਲਾ ਮੈਂ ਤੁਹਾਨੂੰ ਦਿਖਾਉਣਾ। ਬਾਕੀ ਮਾਲਕ ਰੱਖੇ ਸੌਖੇ, ਬਾਹਰ ਨਹੀਂ ਕੱਢਣੇ ਆਪਾਂ, ਅੰਦਰੇ ਚਵਾਰੇ ਚ ਇੱਕਣੇ ਜਾਲਾ ਪੁਰਾਣਾ ਪਿਆ ਉਹ ਚ ਜੋੜਾ ਲਾ ਦੇਣਾ, ਬਾਹਰ ਨਹੀਂ ਕੱਢਣਾ ਇਹਨੂੰ, ਕਿਉਂ ਖੁੱਡੇ ਤਾਂ ਬਾਈ ਲੱਗਣਾ ਨਹੀਂ ਹੁਣ ਇਹ ਜੋੜਾ। ਕਬੂਤਰੀ ਬਹੁਤ ਚੰਗੀ ਆ, ਬਾਵਾ ਜਿੰਨੀ ਕਹਦੇ, ਬਾਕੀ ਮਾਲਕ ਰੱਖੇ। ਤਾਂ ਆਹ ਵੱਡਾ ਹੀ ਕਬੂਤਰ ਲਾਇਆ ਆਪਾਂ ਬਾਈ ਇਹਦੇ ਨਾਲ। ਬਾਈ ਆਇਆ ਦੀ ਬਾਈ ਨਾਲ ਬਾਈ ਬਹੁਤ ਵਧੀਆ ਲੱਗਿਆ ਮਿਲ ਕੇ ਤੇ ਵਧੀਆ ਗੱਲਾਂ ਬਾਤਾਂ ਕੀਤੀਆਂ। ਫਿਰ ਆਪਾਂ ਵੀ ਬਾਈ ਨੂੰ ਤਿੰਨ ਚਾਰ ਜਾਨਵਰ ਦਿੱਤੇ, ਦੋ ਕਬੂਤਰੀਆਂ ਦੋ ਕਬੂਤਰ। ਉਹ ਆਪਾਂ ਤਾਂ ਦਿੱਤੇ ਨੇ ਵੀ ਚੱਲ ਉੱਥੇ ਬੈਠੇ ਰਹਿੰਦੇ ਨੇ, ਮਿਲ ਜਾਣਗੇ। ਬਾਈ ਤਾਂ ਕਬੂਤਰ ਕਬਾਤਰ ਤਾਂ ਨਹੀਂ ਲੈਣ ਆਇਆ ਤੇ ਉਹ ਮਿਲਣੇ ਆਇਆ ਸੀਗਾ ਤੇ ਆਪਾਂ ਉਹਨੂੰ ਦੇ ਤੇ ਵੀ ਲੈ ਕੇ ਨਹੀਂ ਜਾਂਦੇ ਦੀ। ਮੈਂ ਕਿਹਾ ਕੋਈ ਨਹੀਂ ਲੈ ਕੇ ਜਾਓ ਤੁਸੀਂ ਤੇ ਸਾਨੂੰ ਮਿਲ ਜਾਣਗੇ। ਆ ਬਾਈ ਯਾਰ ਉਹਨਾਂ ਕੋਲ ਤਾਂ ਗਾੜਾ ਵੀਰੇ ਨਸਲਾਂ ਦਾ। ਲਿਆਓ ਮੈਂ ਤੁਹਾਨੂੰ ਦਿਖਾਵਾਂ ਕਿਹੜੀ ਦਵਾਈ ਲਾਉਣੀ ਆ ਆਪਾਂ ਅੱਜ। ਆਪਾਂ ਲਾਉਣੀ ਆ ਨਿਲਜਾਨ, ਨਿਲਜਾਨ ਦਵਾਈ।
ਲੀਨੂ ਜਾਨ।
ਇੱਕ ਮਿੰਟ ਵੀਰੇ। ਲਓ ਵੀਰੇ ਆਹ ਦਵਾਈ ਲਾਉਣੀ ਆ ਆਪਾਂ। ਇਹ ਦਵਾਈ ਆਪਾਂ ਨੂੰ ਦੱਸੀ ਤੀ ਬਾਈ ਜੀਤ ਧਾਲੀਵਾਲ ਨੇ, ਉਹਦੇ ਗਰੁੱਪ 'ਚ ਸੀਗੇ ਜਦ ਆਪਾਂ। ਹੁਣ ਤਾਂ ਹੋਰ ਵੀ ਬੰਦੇ ਦੱਸਦੇ ਨੇ ਬਾਈ, ਪਰ ਆਪਾਂ ਨੂੰ ਉਹਨੇ ਦੱਸੀ ਤੀ। ਆਪਾਂ ਹੁਣ ਵੀ ਨਾਂ ਲਵਾਂਗੇ, ਚੱਲ ਚਾਹੇ ਆਪਾਂ ਗਰੁੱਪ 'ਚ ਹੈਗੇ ਨਹੀਂ ਹੈਗੇ। ਲਿਆਓ ਜੀ, ਨਵੀਂ ਲੈ ਕੇ ਆਇਆ ਬਾਈ, ਪੁਰਾਣੀ ਦੀ ਡੇਟ ਲੰਘ ਗਈ ਤੀ। ਇੱਕ ਹੋਰ ਵੀਰੇ ਜਦ ਇਹ ਦਵਾਈ ਪਾਉਣੀ ਆ, ਜਿੰਨਾ ਕੁ ਜਾਣੀ ਆਪਾਂ ਨੂੰ ਪਤਾ ਇਹਦੇ ਬਾਰੇ, ਇਹਨੂੰ ਹਿਲਾਉਣਾ ਜ਼ਰੂਰ ਆ ਤੇ ਐਂ ਵੀ ਪਾਉਣ ਲੱਗੇ ਵੀ ਹਿਲਾਉਣਾ, ਇਹ ਥੱਲੇ ਜੰਮੀ ਪਈ ਆ ਇਹਦੇ ਪੀਲੀ ਤੇ ਉੱਤੇ ਹੋਰ ਲਿਕੁਇਡ ਆ ਜਾਂਦਾ, ਥੱਲੇ ਰਹਿ ਜਾਂਦੀ ਹੈ। ਫਿਰ ਇਹਨੂੰ ਹਿਲਾ ਕੇ ਜਮਾਂ ਹੀ ਦੂਏ ਲੋਟ ਪਾਉਣ ਵੇਲੇ ਵੀ ਹਿਲਾਉਣਾ ਆ। ਮੈਂ ਡੱਬਾ ਲਿਆ, ਇਹਦੇ ਟੱਕ ਨੇ ਆ ਦੇ ਇੱਥੇ, ਇਹਦੇ ਨਾਲ ਮਿਲ ਲਾਂਗੇ ਸਰਿੰਜਾਂ ਮਿਲਣ ਨਾਲੋਂ। ਦਈਏ ਵੀ ਕਰੀਏ ਤਿਆਰੀ ਬਾਈ।
ਹਾਂਜੀ ਹਾਂਜੀ।
ਆਹ ਮਦੀਨਾ ਡੱਬੀ ਆ ਵੀਰੇ, ਅਰਸ਼ ਦਿਖਾਈ ਪੱਲਾ ਮਾੜਾ ਜਿਹਾ।
ਇੱਕ ਮਿੰਟ, ਪਹਿਲਾਂ ਪਹਿਲਾਂ ਖੋਲੀ, ਲੱਤ ਤੇ ਰੱਖ
ਲਓ ਜੀ, ਇੰਨਾ ਥੋੜੀ ਦੱਬਣਾ, ਮਾੜਾ ਜਿਹਾ ਦੱਬਣਾ।
ਉਹ ਥੱਲੇ ਯਾਰ ਫੁੱਲ ਨਹੀਂ ਲੱਪੋ।
ਲਓ ਜੀ ਡੱਬੇ ਨੇ ਵਿੱਚ ਖੰਭ ਵੀਰੇ। ਇਹ ਹੁਣ ਅਸੀਂ ਕੱਟ ਕਰ ਲੈਣੇ, ਛੱਡੀ ਪੁੱਤ ਓਏ। ਫਿਰ ਜਾਂ ਜਾਲ ਜੂਲ ਲਾ ਲਿਆ, ਫਿਰ ਪਈ ਸਰ ਫਿਰੇ ਜਾਣ ਬਾਈ, ਦੇਣਾ ਨਹੀਂ ਮੁੜ ਕੇ ਜਾਨਵਰ ਕਿਸੇ ਨੇ ਇੱਕਣ ਦਾ, ਤਾਂ ਕਰਕੇ ਲਾਉਣਾ ਆਪਾਂ ਜਾਲ 'ਚ ਜੋੜਾ ਲਾ ਦੇਣਾ ਅੰਦਰ ਰੱਖ ਕੇ ਇਹਨੂੰ। ਲੈ ਇਹਨੂੰ ਉੱਧਰ ਛੱਡ ਦਈਏ ਉਨਾ ਚਿਰ। ਲਓ ਜੀ ਵੀਰੇ ਆਹ ਕਬੂਤਰ ਲਾਇਆ ਆਪਾਂ ਇਹਦੇ ਨਾਲ, ਰਿੰਗ ਦਿਖਾਉਣਾ ਤੁਹਾਨੂੰ ਇਹਦੇ।
ਓਏ ਇੱਧਰ ਜਾ ਕੇ ਜਰਾ।
ਲਓ ਜੀ ਕਾਲ ਸਿਰਾ, ਕਾਲੀਆਂ ਨੌਂਦਰਾਂ, ਕਾਲੀ ਨੋਕ ਤੇ ਪੱਲੇ 'ਚ ਕਾਲਾ ਖੰਭਾ ਦੇ ਕੱਢਦਾ ਬਾਈ। ਆਹ ਕੰਨੀ ਝਾੜ ਕੇ ਆਉਂਦਾ ਦੇ। ਆਹ
ਬਸ
ਇਹ ਲਾਇਆ ਵੀਰੇ ਇਹਦੇ ਨਾਲ।
ਬਸ ਪੁੱਤ,
ਆ ਉੱਤੇ ਵੀ ਨੇ ਪੂੰਛ ਤੇ ਖੰਭ ਕਾਲੇ, ਚਿੱਟੀਆਂ ਵਾਲੇ ਜੋੜੇ ਦਾ ਬਈ ਇਹ।
ਤੂੰ ਫੜ ਕੇ ਰੱਖ ਲੈ।
ਲਓ ਵੀਰੇ ਭਰ ਲਿਆਂਦਾ ਜਾਲ, ਇਹਨੂੰ ਲਾ ਕੇ ਨਾ ਇੱਧਰ ਡੋਲੀ ਪਈ ਆ ਆਪਣੀ, ਉਹ 'ਚ ਛੱਡ ਦੇਣ ਨੇ ਮੈਂ। ਆ ਲੈ ਜਾਂਦੇ ਕਬੂਤਰ ਪਾ ਕੇ, ਲਿਆ ਦਵਾਈ ਪਾਈਏ ਪਹਿਲਾਂ। ਤੇ ਘੋਲ ਲਈ ਦਵਾਈ, ਇਹ 'ਚ ਆਪਾਂ 8 ml ਪਾ ਲਈ ਵੀਰੇ ਇਹ। ਕੀ ਦਵਾਈ?
ਹਾਂਜੀ
ਲਓ ਵੀਰੇ ਕਬੂਤਰੀਆਂ ਨੂੰ ਲਾਤੀ। ਤੇ ਜੂਨਾਂ ਤਾਂ ਥੋੜ੍ਹੀਆਂ ਹੀ ਕੱਢੀਆਂ ਨੇ, ਹਲੇ ਕੱਢਣਗੇ ਆ। ਵਿੱਚ ਇਹਦੇ ਮਾੜੀ ਮੋਟੀਆਂ ਕਿਤੇ ਕਿਤੇ ਤਰਦੀਆਂ ਫਿਰਦੀਆਂ ਨੇ। ਇੱਕ ਆਹ ਪਈ ਹੁੱਕ ਵਰਮ ਇਹਨੂੰ ਕਹਿੰਦੇ ਨੇ ਕੀ, ਹਾਂ ਇੱਕ ਆ ਵਿੱਚ ਆ, ਉੱਧਰ ਪਈਆਂ ਨੇ ਪੰਜ ਚਾਰ, ਆਹ ਦੇ ਕੱਢਤੀਆਂ ਬਿੱਟ ਜਦੇ ਲੱਗ ਗਈਆਂ ਕੱਢਣ। ਲਾ ਕੇ ਨਾਸ ਮਾਰਤਾ ਯਾਰ ਕਬੂਤਰ ਦਾ ਇਹਦਾ। ਆ ਪੂਰੀ ਕਬੂਤਰੀ ਮਰਨੇ ਵਾਲੀ ਕਰਤੀ। ਲਿਆ ਬਾਈ ਰੋਟੀ ਖਾ ਲਓ, ਆਹ ਰਹਿ ਗਈ, ਵੱਡੇ ਕਬੂਤਰਾਂ ਨੂੰ ਲਾ ਦਿੰਦੇ ਆ, ਉੱਡਣੇ ਵਾਲਿਆਂ ਨੂੰ। ਖਾਈਏ ਨੋਨੀ ਬਾਈ ਰੋਟੀ।
ਹਾਂਜੀ।
ਲਓ ਜੀ ਵਾਹਿਗੁਰੂ, ਆ ਜਾਓ ਬਾਈ ਤੁਸੀਂ ਵੀ ਛਕੋ, ਉਹ ਤੁਹਾਡੀ।
ਓਹੋ ਅੱਛਾ।
ਲਓ ਵੀਰੇ ਆ ਪਾ ਲਿਆਂਦੇ ਆਪਾਂ ਉੱਡਣੇ ਵਾਲੇ ਕਬੂਤਰ ਸਾਰੇ ਇਹ 'ਚ
ਸਾਰੇ।
ਉੱਡਣ। ਹਾਂ 10 ਰਹਿ ਗਏ ਉੱਧਰ, 20 ਇਹ 'ਚ ਨੇ। ਇਹ 'ਚ ਛੱਡਦੇ ਆ ਕੁਛ ਕੁਛ ਇਹ 'ਚ ਛੱਡ ਦਾਂਗੇ, ਬਾਜ ਨੂੰ ਛਤਰੀ ਤੇ ਬੰਨ੍ਹ ਦਿੰਦੇ ਆ। ਵੀਰੇ ਦਿੱਤੀ ਕਿ ਦਵਾਈ ਤਾਂ ਸਾਰਿਆਂ ਨੂੰ A to Z, ਉੱਡਣ ਵਾਲੇ ਤੇ ਵੱਡੀਆਂ ਕਬੂਤਰੀਆਂ ਨੂੰ। ਆ ਚਾਰ ਪੰਜ ਇੱਧਰ ਛੱਡ ਤੇ ਦੀ ਪਾਣੀ ਦੇ ਕੇ। ਵਿਆਹ ਕਬੂਤਰੀ ਦੇ ਭਰਾ ਨੂੰ ਆਪਾਂ ਦੇ ਤੇ ਬੱਚੇ ਕਢਾਉਣ ਨੂੰ ਦੋ ਤਿੰਨ ਕਬੂਤਰੇ ਚੋਂ। ਨਾਸ ਮਾਰਤਾ ਯਾਰ ਜਮਾਂ ਹੀ ਕਬੂਤਰਾਂ ਦਾ, ਕੀ ਕਰੂ ਬੰਦਾ, ਸਾਰੇ ਹੱਡੀਆਂ ਕੱਢੀ ਬੈਠੇ ਨੇ। ਬਾਕੀ ਆਹ ਪਏ ਨੇ ਕਬੂਤਰ ਵੀਰੇ ਉੱਡਣੇ ਵਾਲੇ, ਇਹ ਸਾਰੇ ਉੱਡਣੇ ਵਾਲੇ ਕਬੂਤਰ ਨੇ। ਚ ਇੱਕ ਦੋ ਵੱਡੇ ਨੇ, ਇੱਕ ਤਾਂ ਕਾਲਾ ਚੀਨਾ ਜਿਹਾ ਵੱਡਾ ਰੱਖਣਾ, ਇੱਕ ਆ ਸ਼ਾਹ ਅੱਖਾਂ ਇਹਦੇ ਨਾਲ ਹੀ ਫਿਰਦਾ ਉਹਦੇ ਆਹ ਦੇ। ਬਾਕੀ ਆ ਵੀ ਉੱਡਣੇ ਵਾਲੇ ਹੀ ਨੇ। ਲੱਗ ਗਈ ਦਵਾਈ, ਲਿਆ ਪਾਣੀ ਦੇ ਕੇ ਬਈ, ਫੋਕਾ ਪਾਣੀ ਦੇ ਕੇ ਕਬੂਤਰੀਆਂ ਛੱਡਣ ਲੱਗਿਆ। ਇਹ 'ਚ ਨੇ ਕਬੂਤਰੀਆਂ, ਥੱਲੇ ਨੇ, ਇਹ 'ਚ ਤਾਂ ਨਿਕਲੀਆਂ ਨੇ ਜੂਨਾਂ, ਹੋਰ ਨਹੀਂ ਕੋਈ ਨਿਕਲੀਆਂ ਐਡੀਆਂ। ਇਹ 'ਚ ਤਾਂ ਕੱਢੀਆਂ ਨੇ ਕਬੂਤਰਾਂ ਨੇ, ਪੰਜ ਚਾਰ ਕੁ ਨੇ ਕੱਢੇ। ਉਹ ਹੁੱਕ ਫਾਰਮ ਜਿਹੇ ਹੁੰਦੇ ਨੇ ਜਿਵੇਂ, ਉਹ ਨੇ ਆਦੇ ਇਹ 'ਚ ਵੀ ਬੈਠੇ 'ਚ ਕੱਢਿਆ ਹੋਇਆ। ਦੇਖਦਾ ਉਹ 'ਚ ਵੀ।
ਕਬੂਤਰੀ ਉੱਡ ਗਈ ਬਾਈ, ਉਹ ਬੈਠੀ ਆ ਟੈਂਕੀ ਦੇ ਉੱਪਰ। ਇਹ ਆਹ ਦੇ ਗੱਬੇ ਜਮਾਂ ਹੀ ਉਹ ਡੰਡੇ ਜੇ ਕੋ। ਤੇ ਆਹ ਬੈਠੇ ਨੇ ਕੁਛ ਕਬੂਤਰ ਜਿਨ੍ਹਾਂ ਨੂੰ ਦਵਾਈ ਲਾਈ ਆ।
ਇੱਧਰ ਬਾਟ ਆਉਣ ਬੈਠਾ ਉੱਤੇ।
ਬਾਕੀ ਇੱਕ ਇੱਧਰ ਬੰਨਤਾ, ਤਿੰਨ ਚਾਰ ਉਹ ਪਾ ਤੇ। ਜੂਨਾਂ ਦਾ ਬਹੁਤ ਵਧੀਆ ਨਿਕਲੇ, ਚੱਲ ਸਾਫ਼ ਹੋ ਗਏ। ਵਿੱਚੋਂ ਕਈ ਕੱਢੀਆਂ ਨੇ, ਕਈਆਂ ਨੇ ਨਹੀਂ ਕੱਢੀਆਂ। ਇਹਨਾਂ ਨੂੰ ਪਾਣੀ ਦੇ ਕੇ ਛੱਡਣ ਲੱਗਿਆ। ਆਹ ਛੱਡਦਾ ਸੀ ਮੈਂ ਬਈ ਇੱਧਰ ਪਾਣੀ ਦੇ ਦੇ ਕੇ। ਆਹ ਚਾਹ ਪੀ ਲਓ ਨਾਲੇ।
ਆ ਟਾਕੀ ਖੁੱਲੀ ਦੀ।
ਆ ਐਂ ਟਾਕੀ ਖੁੱਲੀ ਦੀ ਆ, ਉਰੋਂ ਆ ਕੇ ਉੱਡ ਗਈ, ਉਰੋਂ ਆ ਕੇ ਨਾ ਐ ਉੱਡੀ ਸਿੱਧੀ ਉੱਥੇ ਬਹਿ ਗਈ ਜਾ ਕੇ ਆ ਥੱਲੇ ਚਵਾਰੇ ਤੇ। ਉੱਥੋਂ ਉੱਡ ਕੇ ਛਤਰੀ ਤੇ ਬੈਠਣ ਲੱਗੀ, ਆਹ ਟੱਪ ਖੜਿਆ ਜਾਨੂੰ।
ਹਾਂ ਜੀ।
ਫੇਰ ਉਧਰ ਬੀਚ ਗਿਰ ਗਈ। ਮੈਂ ਲੱਭਦਾ ਫਿਰਾਂ ਕਮਲਿਆਂ ਵਾਂਗੂ, ਇਹ ਕਿੱਧਰ ਗਈ, ਕਿੱਧਰ ਗਈ ਹੈ।
ਹਾਂ। ਹਾਂ।
ਮਸੀਂ ਲੱਭੀ।
ਤੈਨੂੰ ਮਿਲ ਗਈ ਨੀ ਕਿੱਥੇ ਕਰੀ ਆ?
ਨਾ, ਉਹਦਾ ਕੁਦਰਤੀ ਉੱਠ ਖੜੀ।
ਹਾਂ।
ਮੈਂ ਤਾਂ ਉਹ ਪਰੇ ਬਿੱਲੀ ਫਿਰੇ ਜੋੜੇ ਕੇ।
ਹਾਂ।
ਉਹ ਵੀਰੇ ਇੱਥੋਂ ਉਡਾਈ, ਉਹ ਟੈਂਕੀ ਤੇ ਬਹਿ ਗਈ, ਉਰੇ ਬੈਠੀ ਸੀਗੀ ਆ ਪਰਲੀ ਤੇ। ਆਪਣੀ ਤਾਂ ਆਹ ਟੈਂਕੀ ਉਹ ਚਲੇ ਗਈ। ਇੱਧਰ ਨੋਨੀ ਬਾਈ ਥੱਲੇ ਬੈਠੇ ਆ, ਛਤਰੀਆਂ ਖੁੱਡੇ, ਇੱਕ ਖੁੱਡਾ ਉਰੇ ਹੋਰ ਪਾਉਣਾ ਯਾਰ, ਦੋ ਮੁਰਗਿਆਂ ਨੂੰ ਇੱਟਾਂ ਪਈਆਂ ਨੇ, ਪਾ ਦੇਣਾ ਆਪਾਂ। ਮਾਲਕ ਰੱਖੇ ਸੁੱਖ। ਡੰਗਰਾਂ ਵਾਲਾ ਆਪਣਾ ਘਰ ਬਈ ਉਹ ਪਰੇ ਆ, ਜਿਹੜੀ ਉਹ ਪਰੇ ਡੇਕ ਖੜੀ ਰਹਿੰਦੀ ਉੱਥੇ ਆਪਣਾ ਡੰਗਰਾਂ ਵਾਲਾ ਘਰ। ਹੈਗੀਆਂ 8-10 ਮੱਝਾਂ ਨੇ। ਵਧੀਆ ਸਰਕਲ ਘੁੰਮੀ ਜਾਂਦਾ। ਮੈਂ ਇੱਕ ਦਿਖਾਊਂਗਾ ਕਿਸੇ ਦਿਨ। ਇੱਕ ਭਰਾ ਕਮੈਂਟ ਕਰੇ, ਕਹਿੰਦਾ ਤੁਸੀਂ ਸੌਦੇ ਸੁੱਦੇ ਆ ਜਾਂਦੇ ਨੇ ਕਬੂਤਰ ਵੇਚ ਕੇ। ਬਾਈ ਕਬੂਤਰਾਂ ਦਾ ਕਬੂਤਰਾਂ 'ਤੇ ਹੀ ਲੱਗੀ ਜਾਂਦਾ, ਸੌਦੇ ਸੁੱਦੇ ਕੋਈ ਨਹੀਂ ਆਉਂਦੇ। ਸੌਦਿਆਂ ਨੂੰ ਆਪਣਾ ਕੰਮ ਹੈਗਾ, ਮਾਲਕ ਰੱਖੇ ਸੁੱਖ। ਆ ਗੋਲਿਆਂ ਨੂੰ ਵੀ ਦਾਣੇ ਪਾਉਂਦੇ ਆ, ਉਹਦੇ ਲਓ ਪਾਏ ਪਏ, ਰੋਜ਼ ਇੱਕ ਡੱਬਾ ਗੋਲਿਆਂ ਨੂੰ ਵੀ ਸਿੱਟੀ ਦਾ। ਬਾਕੀ ਹੋਰ ਤੈਨੂੰ ਕੀ ਕਹੀਏ ਭਰਾ, ਸਮਝ ਚਾਹੀਦਾ ਯਾਰ, ਸਿਆਣਾ ਬੰਦਾ ਕਹਿੰਦਾ ਨਹੀਂ ਹੁੰਦਾ। ਜਿਹੜਾ ਆਹ ਲੱਕੜ ਕੁੱਦੀਆਂ ਕਰਨੀਆਂ ਆਉਂਦੀਆਂ ਨੇ ਜਿਨ੍ਹਾਂ ਨੇ, ਉਹ ਇਸ ਜਿਹੀਆਂ ਗੱਲਾਂ ਕਰ ਦਿੰਦੇ ਨੇ। ਤੇ ਦਾਣੇ ਦੂਣੇ ਮੁਕਾਤਾ ਕੰਮ। ਕਬੂਤਰੀਆਂ ਦੋ ਕੱਢਤੀਆਂ, ਇੱਕ ਵੱਡੀ ਫਿਰਦੀ ਆ।
ਇੱਕ ਛੋਟੀ।
ਆ ਨੋਨੀ ਨਾਲ ਲੜਾਈ ਕਰਨੀ ਆ, ਦੇਖੇ ਜੀ ਮਰ ਗਿਆ ਏ।
ਰੜ ਛੁੱਟ ਕੇ ਹੁੰਦਾ ਭੈਣ।
ਫੇਰ ਕੀ ਆ ਜੇ ਛੁੱਟ ਜਾਂਦਾ ਮਾੜਾ ਜਿਹਾ ਤਾਂ ਹੱਥ ਮਾਰਨਾ ਨੇ ਪਰੇ ਜਾ ਕੇ।
ਉਹ ਨਹੀਂ ਕਰਦਾ ਸੰਗ ਬਾਤ ਅਗਲੀ ਬਾਤ ਮੈਨੂੰ ਪਤਾ।
ਵੇਖ ਲੈ, ਵੈਲੀ ਬਣਦੇ ਨੇ ਅੱਜ ਦੇ ਨਿਆਣੇ। ਉਹ ਖੜ ਜਾ, ਉਹ ਖੜ ਜਾ। ਚੂਚਾ ਤਾਂ ਆਪਣਾ ਇੱਕੋ ਨਿਕਲਿਆ ਬਈ, ਚੂਚੇ ਨਹੀਂ ਨਿਕਲੇ ਹੈਗੇ। ਹਾਂ ਤੁਹਾਨੂੰ ਮੈਂ ਚੂਚਾ ਜਿਹਨੇ ਦਿਖਾਇਆ, ਉਹ ਉਹਦੇ ਫਿਰਦਾ ਪਰੇ, ਆਹ ਉਹਦੇ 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 ਆ ਗਿਆ। ਇੱਕੋ ਕੱਢਿਆ ਮੁਰਗੀ ਨੇ ਆਪਣੇ ਵਰਗਾ। ਚਲੋ ਕੋਈ ਨਹੀਂ ਯਾਰ, ਮੈਨੂੰ ਆਸ ਸੀ ਮੈਂ 4-5 ਤਾਂ ਕੱਢੂ। 14 ਅੰਡੇ ਰੱਖੇ ਦੀ, ਇੱਕ ਇਹਨੇ ਭੰਨਤਾ ਦੀ। ਇੱਧਰ ਆ ਹੁਣ ਲੜਾਈ ਨੂੰ ਤਿਆਰ ਆ। ਇਹਨਾਂ ਨੂੰ ਖੁੱਡਾ ਬਣਾਉਣਾ ਯਾਰ, ਮੀਂਹ ਨਹੀਂ ਹਟੇ, ਹੁਣ ਬਣਾਉਣੇ ਆ ਬਾਈ। ਉੱਥੇ ਇੱਟਾਂ ਉੱਟਾਂ ਲਿਆਂਦੀਆਂ ਪਈਆਂ ਨੇ। ਲਓ ਬਾਈ ਦਿਖਾਈਏ ਤੁਹਾਨੂੰ ਅੱਜ ਜੂਨਾਂ ਤਾਂ ਕਈ ਕੱਢਤੀਆਂ, ਪਰ ਉਨੀਆਂ ਨਹੀਂ, ਸਾਰੀਆਂ ਨੇ ਨਹੀਂ ਕੱਢੀਆਂ। ਉਹ ਬਹਿ ਗਈ, ਲਿਆ ਉਹਨੂੰ ਟੰਗ ਦਈਏ ਕਬੂਤਰੀ ਨੂੰ ਬਾਈ। ਆਜੂ ਦੇਖ ਕੇ ਦੋ ਟੰਗਣੇ ਪੈਣੇ, ਇੱਕ ਜਾਲ ਤੇ।
ਚੱਲ ਤੇ ਹਰੀ ਉਹ ਬਗਲ ਟੌਰੀ ਵਾਲੀ ਬੰਦ ਹੈ।
ਉਹ ਹਰੀ ਬਗਲ ਹਰੀ ਟੌਰੀ ਵਾਲੀ ਲਿਆ ਮੈਂ ਬੰਦ ਹਾਂ ਵੀਰੇ।
ਹਾਂ, ਉਹਦੀ ਆ ਕੱਸੀ ਲਾਇਆ।
ਕਈ ਕਬੂਤਰ ਆਪਾਂ ਦੇ ਤੇ ਚੋ ਬਾਈ, 8-10 ਕਬੂਤਰ ਤਾਂ ਚਲੇ ਗਏ, 15 ਹੀ ਚਲੇ ਗਏ ਨਾ ਅਰਸ਼ ਕਬੂਤਰ
ਕਿਹਦੇ ਕਿਹਦੇ ਵਾ?
ਆਪਣੇ ਖੁੱਡੇ ਚੋਂ 15 ਕਬੂਤਰ ਘਟ ਗਏ। ਇਹ 6 ਅੰਮ੍ਰਿਤਸਰ ਵਾਲਾ ਮੁੰਡਾ,
ਹਾਂ,
6 ਇੱਕ ਉਹ ਲੈ ਗਿਆ ਮੋਗੇ ਵਾਲਾ,
7।
ਤੇ 4 ਬਾਈ ਲੈ ਗਿਆ, 11 4 ਉਹ ਜਵਾਕਾਂ ਨੂੰ ਦੇ ਤੇ ਜਿਹੜੇ ਇੱਕ ਦਿਨ ਆਏ ਤੇ ਰਿਸ਼ਤੇਦਾਰ ਤੇ ਇੱਥੇ ਪਿੰਡ ਦਿਆਂ ਦੇ, 15 ਹੋ ਗਏ ਦੇ ਲਾ।
ਆਇਆ ਬੱਤਾ।
ਚੰਗਾ ਜੀ, ਸਤਿ ਸ੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ ਸਾਰੇ ਵੀਰ
ਲਾ ਤੇ ਜਿੰਦੇ ਇਹਨੂੰ ਵੀ ਪਾਤਾ ਦਾਣੇ, ਸੱਚੇ ਦਾ ਪਾਣੀ ਰਹਿ ਗਿਆ ਯਾਰ, ਪਾਣੀ ਰੱਖ ਦਈਏ।
ਜੀ।
ਕੀ ਹਾਲ ਕਰਤਾ ਤੇਰੇ ਕਬੂਤਰਾਂ ਦਾ?
ਬੁਰਾ।
ਨਾਸ ਮਾਰਤਾ।
ਹਾਂਜੀ, ਬਹੁਤ।
ਕਿੰਨਾ ਦੁਖੀ ਆ ਉਦਣ ਤੋਂ ਆ ਕੇ ਜਾ ਘਰੇ ਦੇਖੇ।
ਹਾਂ
ਸਮਰ ਵੀ ਗਾਲਾਂ ਕੱਢਦਾ ਸੀ, ਕੀ ਕਹਿੰਦਾ?
ਹਾਂ, ਕਹਿੰਦਾ ਇਹੋ ਦੇ ਤੇ ਵੀਰੇ ਲੈ।
ਹਾਂ, ਦੇਣੇ ਨਹੀਂ ਦਿਆਂ।
ਹਾਂ, ਸਤਿ ਸ੍ਰੀ ਅਕਾਲ ਬਾਈ ਸਾਰੇ ਵੀਰਾਂ ਨੂੰ ਜੀ।
ਚੱਲ ਕੋਈ ਨਹੀਂ। ਹਾਂ, ਆੜੀ ਆਪਣਾ।
ਠੀਕ ਆ, ਲਾਈਕ ਸ਼ੇਅਰ ਸਬਸਕ੍ਰਾਈਬ ਕਮੈਂਟ ਬੰਬ ਜੀ।
ਬੰਬ ਜੀ ਬੰਬ। ਧੰਨਵਾਦ ਭਰਾ, ਸਾਰੇ ਭਰਾਵਾਂ ਦਾ ਜਿਹੜੇ ਸਪੋਰਟ ਕਰਦੇ ਨੇ।